ਫਤਿਹ। ਅੱਜ ਮੀਟਿੰਗ ਕਰਨ ਤੋਂ ਪਹਿਲਾਂ ਮੈਂ ਸਾਡੇ ਇਸ ਮਨੁੱਖਤਾ ਦੇ ਕ੍ਰਾਂਤੀਕਾਰੀ ਭਗਤ, ਜਿਨ੍ਹਾਂ ਭਗਤਾਂ ਨੇ ਬਹੁਤ ਤਸ਼ੱਦਦ ਵੀ ਸਹਿਆ ਤੇ ਜਿਨ੍ਹਾਂ ਦੀ ਪਵਿੱਤਰ ਸਤਿਗੁਰੂ ਜੀ ਨੇ ਗੁਰਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ 'ਚ ਬਹੁਤ ਵੱਡਾ ਸਥਾਨ ਬਖਸ਼ਿਸ਼ ਕੀਤਾ, ਭਗਤ ਨਾਮਦੇਵ ਜੀ ਦੇ ਜਨਮ ਦਿਨ ਦੀ ਸਾਰੀ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਤੇ ਸਮੁੱਚੀ ਮਨੁੱਖਤਾ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਕੁਰਸੀ ਬੰਦ ਕਰਾ ਦਿਓ ਭਾਜੀ।
ਦੂਸਰੀ ਇਹ 28 ਤਰੀਕ ਨੂੰ ਜਦੋਂ ਸਾਡੀ ਚੋਣ ਹੋਈ ਸੀ ਹਾਊਸ ਦੀ, ਤੇ ਉਹਦੇ ਵਿੱਚ ਫਿਰ ਹਰ ਸਾਲ ਦੀ ਤਰ੍ਹਾਂ ਜਿਹੜੇ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਉਹਨਾਂ ਦੀ ਅੱਜ ਪਹਿਲੀ ਮੀਟਿੰਗ ਸੀ, ਸਭ ਤੋਂ ਪਹਿਲੀ ਮੀਟਿੰਗ ਸੀ, ਜਿਹਦੇ ਵਿੱਚ ਕੁਝ ਸਾਡੇ ਰੂਟੀਨ ਮੈਟਰ ਤਾਂ ਹੁੰਦੇ ਹੀ ਆ, ਪਰ ਤਿੰਨ ਚਾਰ ਜਿਹੜੇ ਪੇਚੀਦਾ ਮਸਲੇ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧਿਤ ਆ, ਉਹਨਾਂ ਦੀ ਵੀ ਬਹੁਤ ਗੰਭੀਰਤਾ ਨਾਲ ਵਿਚਾਰ ਹੋਈ ਤੇ ਉਹਨਾਂ ਦੇ ਅੰਤਰ ਕਮੇਟੀ ਵੱਲੋਂ ਜਿਹੜੇ ਉਹ ਮਤੇ ਵੀ ਲਿਆਂਦੇ ਗਏ। ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਅੰਦਰ ਹਵਾਈ ਅੱਡਿਆਂ ਤੇ ਸਿੱਖ ਕਰਮਚਾਰੀਆਂ ਨੂੰ ਕਿਰਪਾਨ ਪਹਿਨ ਕੇ ਡਿਊਟੀ ਕਰਨ ਤੋਂ ਰੋਕਣ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ। ਆਪਣੇ ਹੀ ਦੇਸ਼ ਅੰਦਰ ਇਹ ਵਿਤਕਰਾ ਸਿੱਖਾਂ ਦੀ ਧਾਰਮਿਕ ਆਜ਼ਾਦੀ ਤੇ ਵੱਡਾ ਹਮਲਾ ਹੈ। ਇਹ ਭਾਰਤ ਸੰਵਿਧਾਨ ਦੀ ਵੀ ਉਲੰਘਣਾ ਹੈ, ਕਿਉਂਕਿ ਇਸ ਵਿੱਚ ਸਿੱਖਾਂ ਨੂੰ ਕਕਾਰਾਂ ਸਮੇਤ ਦੇਸ਼ ਅੰਦਰ ਹਵਾਈ ਸਫ਼ਰ ਕਰਨ ਤੇ ਆਪਣੀ ਧਾਰਮਿਕ ਮਾਨਤਾਵਾਂ ਨੂੰ ਨਿਭਾਉਣ ਦਾ ਪੂਰਾ ਅਧਿਕਾਰ ਹੈ। ਦੁੱਖ ਦੀ ਗੱਲ ਹੈ ਕਿ ਸਿੱਖਾਂ ਨੂੰ ਪਹਿਲਾਂ ਵੀ ਦੇਸ਼ ਅੰਦਰ ਕਕਾਰ ਪਹਿਨ ਕੇ ਪ੍ਰੀਖਿਆਵਾਂ ਦੇਣ ਅਤੇ ਡਿਊਟੀ ਕਰਨ ਸਮੇਂ ਬਾਰ-ਬਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੁਪਰੀਮ ਕੋਰਟ ਵਿੱਚ ਅਪੀਲ ਦਾਇਰ ਕਰਕੇ ਸਰਕਾਰਾਂ ਨੂੰ ਦਿਸ਼ਾ ਨਿਰਦੇਸ਼ ਦੀ ਮੰਗ ਵੀ ਕੀਤੀ ਹੋਈ ਹੈ। ਇਹ ਸਾਡਾ ਜਿਹੜੇ ਪਿੱਛੇ ਰਾਜਸਥਾਨ ਦੇ ਵਿੱਚ ਦੋ ਬੱਚੀਆਂ ਜੁਡੀਸ਼ੀਅਲ ਸਰਵਿਸ ਦੇ ਵਿੱਚ ਐਗਜ਼ਾਮੀਨੇਸ਼ਨ ਲਈ ਗਈਆਂ ਸੀ, ਉਹਨਾਂ ਦੇ ਵਿੱਚੋਂ ਇੱਕ ਬੱਚੀ ਆ ਜਿਹੜਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਦਾਰ ਲਖਵੀਰ ਸਿੰਘ ਸਾਡਾ ਮੀਤ ਸਕੱਤਰ ਵੱਲੋਂ ਪਟੀਸ਼ਨ ਪਾਈ ਸੁਪਰੀਮ ਕੋਰਟ 'ਚ। ਅੰਤਰ ਕਮੇਟੀ ਇਸ ਬੇਹੱਦ ਗੰਭੀਰ ਮਾਮਲੇ ਤੇ ਹਰ ਪੱਧਰ ਤੇ ਆਵਾਜ਼ ਉਠਾਉਣ ਅਤੇ ਸਿੱਖਾਂ ਦੀ ਧਾਰਮਿਕ ਆਜ਼ਾਦੀ ਲਈ ਖੜ੍ਹਨ ਦੀ ਵਚਨਬੱਧਤਾ ਪ੍ਰਗਟਾਉਂਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਪੰਜ ਮੈਂਬਰੀ ਇੱਕ ਡੈਲੀਗੇਟ ਵੀ ਨਿਸ਼ਚਿਤ ਕੀਤਾ ਗਿਆ, ਜਿਹਦੇ ਵਿੱਚ ਸਰਦਾਰ ਰਘੁਜੀਤ ਸਿੰਘ ਜੀ ਵਿਰਕ ਸਾਡੇ ਸੀਨੀਅਰ ਮੀਤ ਪ੍ਰਧਾਨ, ਸਰਦਾਰ ਬਲਦੇਵ ਸਿੰਘ ਕਲਿਆਣ ਸਾਡੇ ਮੀਤ ਪ੍ਰਧਾਨ, ਸਰਦਾਰ ਸ਼ੇਰ ਸਿੰਘ ਮੰਡਵਾਲਾ ਜਨਰਲ ਸਕੱਤਰ ਤੇ ਸਰਦਾਰ ਕੁਲਵੰਤ ਸਿੰਘ ਮੰਨਣ ਸਾਡੇ ਮੁੱਖ ਸਕੱਤਰ ਤੇ ਨਾਲ ਸਕੱਤਰ 85 ਸਾਡੇ ਸਰਦਾਰ ਪ੍ਰਤਾਪ ਸਿੰਘ, ਇਹ ਪੰਜੇ ਹੀ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਿਵਲ ਐਵੀਏਸ਼ਨ ਮਿਨਿਸਟਰ ਤੇ ਸਰਕਾਰ ਨੂੰ ਜਾ ਕੇ ਇਹ ਆਪਣੀ ਰਿਪਰੈਜ਼ੈਂਟੇਸ਼ਨ ਦੇਣਗੇ। ਆਹ ਇੱਕ 30/10/24 ਦੀ ਇੱਕ ਸਾਡੇ ਕੋਲ ਨੋਟੀਫਿਕੇਸ਼ਨ ਆ। ਇਹ ਜਿਹੜੀ ਸਰਕਾਰ ਨੇ Ministry of Civil Aviation, Bureau of Civil Aviation Security, ਉਡਾਨ ਭਵਨ ਵੱਲੋਂ ਇਹ ਜਾਰੀ ਹੋਈ ਆ। ਇਹਦੇ ਵਿੱਚ ਸਪੈਸੀਫਿਕ ਤੌਰ ਦੇ ਉੱਤੇ ਇਹ ਚਾਰ ਲਾਈਨਾਂ ਕਿਰਪਾਨ ਨਾਲ ਸੰਬੰਧਿਤ ਲਿਖੀਆਂ ਗਈਆਂ, ਕਿਉਂਕਿ ਸਿੱਧੇ ਸ਼ਬਦਾਂ 'ਚ ਕਿਰਪਾਨ ਉੱਦਾਂ ਸਾਡੇ ਕਕਾਰਾਂ ਦੇ ਤੌਰ ਤੇ ਅਸੀਂ ਸ੍ਰੀ ਸਾਹਿਬ ਕਹਿੰਦੇ ਹਾਂ। Kirpan carried by Sikh passenger not permitted for staff on any entry. On person in domestic routes of fully domestic flights operating from domestic terminals are allowed. However, blade of kirpan should not exceed 15 by 24 cm, centimeter 6 inch, and total length of the kirpan should not exceed 9 inches. ਇਹ ਮੇਰਾ ਕਹਿਣ ਤੋਂ ਭਾਵ ਕਿ ਸਾਨੂੰ ਬਾਹਰ ਦੇਸ਼ਾਂ ਤੋਂ ਵਿਦੇਸ਼ਾਂ ਦੇ ਵਿੱਚ ਅਸੀਂ ਲੜਾਈਆਂ ਲੜੀਆਂ, ਉਹਦੇ ਵਿੱਚ ਅਸੀਂ ਕਾਮਯਾਬ ਹੋ ਗਏ। ਬਹੁਤਿਆਂ ਥਾਵਾਂ ਦੇ ਉੱਤੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਮਾਨਤਾਵਾਂ ਮਿਲ ਗਈਆਂ, ਪਰ ਭਾਰਤ ਸਰਕਾਰ, ਮੈਂ ਸਮਝਦਾ, ਇਹੋ ਜਿਹੀ ਜਿੱਦਾਂ ਇੱਕ ਦੁੱਖ ਦੀ ਆਰ ਲਾ ਕੇ ਦੇਖਣੀ ਹੁੰਦੀ ਆ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤ ਸਰਕਾਰ ਨੂੰ ਜਾ ਕੇ ਡੈਪੂਟੇਸ਼ਨ ਔਰ 15-20 ਦਿਨਾਂ ਦੇ ਵਿੱਚ ਇਹ ਸਾਰਾ ਇਹਦਾ ਰਿਜ਼ਲਟ ਕੱਢਣਗੇ। ਸੋ ਪਹਿਲਾ ਤਾਂ ਮਤਾ ਸਾਡਾ ਇਹ ਸੀ। ਦੂਸਰਾ ਜਿਹੜਾ ਸਾਡਾ, ਕਿਉਂਕਿ ਕੈਨੇਡਾ ਅੰਦਰ ਪਿਛਲੇ ਸਮੇਂ ਦੌਰਾਨ ਬਹੁਤ ਘਟਨਾਵਾਂ ਵਾਪਰੀਆਂ ਤੇ ਸਿੱਖ ਮਹਿਸੂਸ ਵੀ ਕਰਦਾ ਤੇ ਠੱਗਿਆ ਠੱਗਿਆ ਵੀ ਮਹਿਸੂਸ ਕਰਦਾ ਕਿ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਉਹ ਜਿਹੜੇ ਮੁਲਕ ਆ, ਉਹਨਾਂ ਦੀ ਇਕਨੋਮੀ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ ਤੇ ਭਾਰਤ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ, ਕਿਉਂਕਿ ਵਿਦੇਸ਼ੀ ਸਿੱਖ ਜਿਹੜੇ ਉਹ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਵੀ ਰਹਿੰਦੇ ਸੀ, ਉੱਥੇ ਵੀ ਇਕਨੋਮੀ ਨੂੰ ਬਹੁਤ ਵੱਡਾ ਉਹਨੇ ਹੰਭਲਾ ਮਰਵਾ ਦਿੱਤਾ। ਸੋ ਇਹ ਵੀ ਇੱਕ ਮਤਾ ਜਿਹੜਾ ਉਚੇਚੇ ਤੌਰ ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਪਾਸ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਅੱਜ ਦੀ ਇਕੱਤਰਤਾ ਕੈਨੇਡਾ ਅੰਦਰ ਸਿੱਖਾਂ ਖਿਲਾਫ ਸਿਰਜੇ ਜਾ ਰਹੇ ਵਰਤਾਂਤ ਦੀ ਨਿਖੇਧੀ ਕਰਦੀ ਹੈ। ਅੰਤਰ ਕਮੇਟੀ ਮਹਿਸੂਸ ਕਰਦੀ ਹੈ ਕਿ ਬੀਤੇ ਦਿਨੀਂ ਆਪਸ ਵਿਚਾਰਾਂ ਦੇ ਵਖਰੇਵੇਂ ਤੇ ਟਕਰਾਅ ਨੂੰ ਹਿੰਦੂ ਧਰਮ ਦੇ ਮੰਦਰ ਤੇ ਸਿੱਖਾਂ ਵੱਲੋਂ ਹਮਲਾ ਪ੍ਰਚਾਰ ਕੇ ਸਿੱਖਾਂ ਦੇ ਅਕਸ ਨੂੰ ਢਾਹ ਲਗਾਉਣ ਦੀ ਨੀਵੇਂ ਪੱਧਰ ਦੀ ਕੋਸ਼ਿਸ਼ ਕੀਤੀ ਗਈ ਹੈ। ਸਿੱਖ ਕੌਮ ਸਭ ਧਰਮਾਂ ਦਾ ਸਤਿਕਾਰ ਕਰਦੀ ਹੈ। ਕਦੇ ਵੀ ਕਿਸੇ ਵੀ ਧਾਰਮਿਕ ਸਥਾਨ ਤੇ ਹਮਲੇ ਬਾਰੇ ਸਿੱਖ ਸੋਚ ਵੀ ਨਹੀਂ ਸਕਦੇ। ਸਿੱਖਾਂ ਦਾ ਇਤਿਹਾਸ ਸਰਬੱਤ ਦੇ ਭਲੇ ਦੀ ਰੋਸ਼ਨੀ ਵਿੱਚ ਦੂਸਰੇ ਧਰਮਾਂ ਦੀ ਰਖਵਾਲੀ ਕਰਨ ਵਾਲਾ ਰਿਹਾ ਹੈ। ਨੌਵੇਂ ਪਾਤਸ਼ਾਹ ਦੀ ਸ਼ਹਾਦਤ ਇਸ ਦੀ ਉਘੜਵੀਂ ਮਿਸਾਲ ਹੈ। ਤੇ ਬਾਬਾ ਬੰਦਾ ਸਿੰਘ ਬਹਾਦਰ ਜਿਸ ਵੇਲੇ ਸਰਹੰਦ ਫਤਿਹ ਕੀਤਾ ਤੇ ਇਹ ਸਾਡਾ ਇਤਿਹਾਸ ਦੱਸਦਾ ਕਿ ਉੱਥੇ ਜਿਹੜੀ ਵੱਡੀ ਮਸਜਿਦ ਸੀ, ਉਹਦੇ ਵੱਲ ਨੂੰ ਵੀ ਸਿੱਖ ਤੁਰੇ, ਪਰ ਬਾਬਾ ਬੰਦਾ ਸਿੰਘ ਬਹਾਦਰ ਨੇ ਆਦੇਸ਼ ਕੀਤਾ ਸੀ, ਸਾਡਾ ਝਗੜਾ ਕਿਸੇ ਧਾਰਮਿਕ ਸਥਾਨਾਂ ਦੀਆਂ ਬਿਲਡਿੰਗਾਂ ਨਾਲ ਨਹੀਂ, ਸਾਡਾ ਝਗੜਾ ਸਿਧਾਂਤਕ ਆ। ਤੇ ਅੱਜ ਵੀ ਸਿੱਖ ਉਸ ਗਰਜ ਦੇ ਉੱਤੇ ਆਪਣੀ ਜਿਹੜੀ ਆ ਉਹ ਪੂਰਤੀ ਕਰਦਾ ਆ। ਹਾਲ ਹੀ ਅੰਦਰ ਕੈਨੇਡਾ ਵਿੱਚ ਵਾਪਰੀ ਘਟਨਾ ਨੂੰ ਲੈ ਕੇ ਜਿਸ ਤਰ੍ਹਾਂ ਸਿੱਖਾਂ ਖਿਲਾਫ ਨਫ਼ਰਤੀ ਪ੍ਰਚਾਰ ਕੀਤਾ ਗਿਆ ਹੈ, ਇਹ ਸਿੱਧੇ ਤੌਰ ਤੇ ਇੱਕ ਸੋਚੀ ਸਮਝੀ ਨੀਤੀ ਹੈ। ਇਹ ਨਹੀਂ ਭੁੱਲਣਾ ਚਾਹੀਦਾ ਕਿ ਅਜਿਹੀਆਂ ਹਰਕਤਾਂ ਨਾਲ ਸਿੱਖਾਂ ਵਿੱਚ ਦੇਸ਼ ਪ੍ਰਤੀ ਬੇਵਿਸ਼ਵਾਸੀ ਦੀ ਭਾਵਨਾ ਵੱਧ ਰਹੀ ਹੈ। ਬੀਤੇ ਸਮੇਂ ਜਿਸ ਤਰ੍ਹਾਂ ਸਿੱਖਾਂ ਨੂੰ ਨਿਸ਼ਾਨੇ ਤੇ ਲਿਆ ਗਿਆ ਅਤੇ ਵਿਦੇਸ਼ਾਂ ਅੰਦਰ ਭਾਈ ਹਰਦੀਪ ਸਿੰਘ ਨਿੱਝਰ, ਭਾਈ ਅਵਤਾਰ ਸਿੰਘ ਖੰਡਾ, ਸਰਦਾਰ ਰਿਪੁਦਮਨ ਸਿੰਘ ਜੀ ਮਾਲਕ, ਸਰਦਾਰ ਭਾਈ ਪਰਮਜੀਤ ਸਿੰਘ ਜੀ ਪੰਜਵੜ ਦੇ ਕਤਲ ਦੇ ਦੋਸ਼ ਸਰਕਾਰਾਂ ਤੇ ਏਜੰਸੀਆਂ ਤੇ ਇਹ ਲੱਗੇ ਸਵਾਲ ਕਈ ਸਵਾਲ ਪੈਦਾ ਕਰਦੀ ਹੈ, ਕਿਉਂਕਿ ਉੱਥੇ ਅਸੀਂ ਨਹੀਂ ਕਹਿੰਦੇ, ਉਹਨਾਂ ਦੀਆਂ ਏਜੰਸੀਆਂ ਕਹਿੰਦੀਆਂ, ਪਰ ਇਹ ਸਵਾਲ ਕਈ ਇਸ ਗੱਲ ਦੇ ਪਿੱਛੇ ਖੜ੍ਹੇ ਹੁੰਦੇ ਆ। ਸ਼੍ਰੋਮਣੀ ਕਮੇਟੀ ਸਪਸ਼ਟ ਕਰਨਾ ਚਾਹੁੰਦੀ ਹੈ ਕਿ ਦੇਸ਼ ਵਿਦੇਸ਼ ਅੰਦਰ ਵਸਦੇ ਹਰ ਸਿੱਖ ਦੀ ਜਾਨ ਕੌਮ ਲਈ ਕੀਮਤੀ ਹੈ, ਚਾਹੇ ਦੇਸ਼ ਵਿੱਚ ਆ ਤੇ ਚਾਹੇ ਵਿਦੇਸ਼ ਵਿੱਚ ਆ। ਜੇਕਰ ਕਿਸੇ ਦਾ ਕੋਈ ਜੁਰਮ ਹੈ ਤਾਂ ਉਸ ਵਿਰੁੱਧ ਕਾਨੂੰਨੀ ਢੰਗ ਨਾਲ ਨਜਿੱਠਿਆ ਜਾਣਾ ਚਾਹੀਦਾ ਹੈ। ਇਹ ਕਿਉਂਕਿ ਪਿਛਲੇ ਕਈ ਦਿਨਾਂ ਤੋਂ ਇੱਕ ਚੱਲ ਰਹੀ ਸੀ ਔਰ ਉਦਣ ਵੀ ਮੈਂ ਕਿਹਾ ਸੀ ਕਿ ਹੁਣ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਬੈਠ ਕੇ ਜਿਹੜਾ ਉਹਦਾ ਫੈਸਲਾ ਕਰਾਂਗੇ। ਇੱਕ ਜਿਹੜਾ ਬਹੁਤ ਵੱਡਾ ਐਤਕੀ ਸਾਨੂੰ ਘਾਟਾ, ਬਹੁਤ ਸਾਡੀ ਸੱਟ ਵੱਜੀ ਆ ਮੈਂ ਕਹਿੰਦਾ, ਉਹ ਆ ਕਿ ਪਾਕਿਸਤਾਨ ਦੇ ਵਿੱਚ ਸਾਡੇ ਹਮੇਸ਼ਾ ਹੀ ਜਥੇ ਜਾਂਦੇ ਆ ਔਰ ਜਿਹੜੇ 3000 ਜਥਾ ਜਿਹੜਾ ਸਾਨੂੰ ਉਹ ਅਲਾਉਡ ਹੁੰਦਾ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਉਸ ਪ੍ਰਕਾਸ਼ ਦਿਹਾੜੇ ਦੇ ਉੱਤੇ ਤੇ ਵਿਸਾਖੀ ਨੂੰ ਸਾਹਿਬਾਂ ਦੇ ਗੁਰੂ ਪੰਜਮ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਉਦੋਂ ਜਾਂਦੇ ਉੱਥੇ ਸਮਾਧ ਤੇ, ਉਹਦੀ ਯਾਦ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ ਉਹ ਜਥੇ ਭਾਵੇਂ ਛੋਟੇ ਹੁੰਦੇ। ਹੁਣ ਐਤਕੀ ਕੀ ਹੋਇਆ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਤੇ ਸਾਨੂੰ ਕਈ ਵਾਰੀ ਨਮੋਸ਼ੀ ਦਾ ਵੀ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਿਹੜੇ ਯਾਤਰੂ ਵਿਚਾਰੇ ਜਾਣ ਲਈ ਕਾਹਲੇ ਹੁੰਦੇ, ਮਨ ਬਣਾਇਆ ਹੁੰਦਾ, ਉਹ ਸਮਝਦੇ ਵੀ ਪਤਾ ਨਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀਜ਼ੇ ਕੱਢ ਦਿੱਤੇ। ਅਸੀਂ ਸਾਰਿਆਂ ਨੂੰ, ਸਿੱਖ ਪੰਥ ਨੂੰ ਵੀ ਤੇ ਸਾਰੇ ਜਿਨ੍ਹਾਂ ਨੇ ਅਪਲਾਈ ਕੀਤਾ ਉਹਨਾਂ ਨੂੰ ਸਪਸ਼ਟ ਕਰਦੇ ਹਾਂ ਕਿ ਅਸੀਂ ਕਿਸੇ ਦੀ ਕੋਈ ਪਾਰਸ਼ੈਲਿਟੀ ਨਹੀਂ ਕਰਦੇ।
ਇੱਕ ਇੱਕ ਪਾਸਪੋਰਟ ਅਸੀਂ ਡਿਊ ਕੋਰਸ ਆਫ ਲਾ ਐਮਬੈਸੀ ਨੂੰ ਭੇਜਦੇ ਹਾਂ, ਪਰ ਐਤਕੀਂ 1800 ਦੇ ਵਿੱਚੋਂ ਸਿਰਫ 763 ਵੀਜ਼ੇ ਦਿੱਤੇ ਗਏ ਤੇ 1481 ਵੀਜ਼ੇ ਕੱਟ ਦਿੱਤੇ ਆ। ਮੈਂ ਪਾਕਿਸਤਾਨ ਦੀ ਸਰਕਾਰ ਤੋਂ ਮੰਗ ਕਰਦਾ, ਕਿਹੜਾ ਕ੍ਰਾਈਟੀਰੀਆ ਜਿਹੜਾ ਤੁਸੀਂ ਫਿਕਸ ਕਰਦੇ ਇਹਦੇ ਉੱਤੇ ਕਿ ਸਾਡਾ ਜਿੱਦਾਂ ਆਲਰੇਡੀ ਬਣਿਆ ਆ ਵੀ ਇੰਨਾ ਜਥਾ ਜਾਊਗਾ, ਤੇ ਉਹ ਜਥੇ ਦੇ ਵਿੱਚ ਫਿਰ ਤੁਸੀਂ ਉਹ ਵੱਧ ਵੱਧ ਕੱਟ ਕੱਟ ਕੇ, ਕੱਟ ਕੱਟ ਕੇ ਅੱਧੀ ਦਾ ਤੀਆ ਹਿੱਸਾ ਰਹਿਣ ਦਿੱਤਾ। ਸੋ ਮੈਂ ਉਸ ਪਾਕਿਸਤਾਨ ਦੀ ਸਰਕਾਰ ਤੋਂ ਮੰਗ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੰਨੇ ਵੀ ਵੀਜ਼ੇ ਅਪਲਾਈ ਕਰਦੀ ਆ, ਉਹ ਸਾਰਿਆਂ ਨੂੰ ਵੀਜ਼ੇ ਦਿੱਤੇ ਜਾਣ, ਅੰਟਿਲ ਐਂਡ ਅਨਲੈਸ ਜੇ ਕੋਈ ਕਿਸੇ ਦਾ ਕੋਈ ਹੋਰ ਕੋਈ ਸਿਸਟਮ ਨਾਲ ਸੰਬੰਧ ਹੋਵੇ, ਉਹਨੂੰ ਛੱਡ ਕੇ। ਤੋ ਇਸ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਮੌਕੇ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਪਾਕਿਸਤਾਨ ਵਿਖੇ ਜਾਣ ਵਾਲੇ ਸ਼ਰਧਾਲੂਆਂ ਦੇ ਵੱਡੀ ਗਿਣਤੀ ਵਿੱਚ ਵੀਜ਼ੇ ਕੱਟਣ ਵੱਡੀ ਚਿੰਤਾ ਦੀ ਗੱਲ ਹੈ। ਸ਼੍ਰੋਮਣੀ ਕਮੇਟੀ ਸਿੱਖ ਪੰਥ ਦੀ ਨੁਮਾਇੰਦਾ ਸੰਸਥਾ ਹੈ, ਜੋ ਸ਼ਰਧਾਲੂਆਂ ਲਈ ਲੋੜੀਂਦੇ ਪ੍ਰਬੰਧ ਕਰਨ ਨੂੰ ਆਪਣੀ ਜ਼ਿੰਮੇਵਾਰੀ ਸਮਝਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਸ਼ਰਧਾਲੂਆਂ ਲਈ ਖੁੱਲ੍ਹੇ ਵੀਜ਼ਿਆਂ ਦੀ ਮੰਗ ਕਰਦੀ ਹੈ ਤੇ ਸਿੱਖ ਸੰਸਥਾ ਨੂੰ ਮਿਲਦੇ ਇਹਨਾਂ ਵੀਜ਼ਿਆਂ ਵਿੱਚ ਵੱਡੀ ਕਟੌਤੀ ਕਰਨੀ ਸਿੱਖ ਸ਼ਰਧਾਲੂਆਂ ਦੀ ਭਾਵਨਾ ਨੂੰ ਸੱਟ ਮਾਰਨੀ ਹੈ। ਤੇ ਅਸੀਂ ਯਤਨ ਕਰਾਂਗੇ ਕਿ ਜੇ ਸਾਡਾ ਜਿਹੜਾ ਹੁਣ ਬਣਿਆ ਪੈਨਲ ਜਿਹੜਾ ਸ੍ਰੀ ਸਾਹਿਬ ਦੇ ਮਸਲੇ ਤੇ ਮਿਲੂਗਾ, ਨਹੀਂ ਤਾਂ ਹੋਰ ਇੱਕ ਪੈਨਲ ਬਣਾਵਾਂਗੇ ਜਿਹੜੇ ਪਾਕਿਸਤਾਨ ਐਮਬੈਸੀ ਨੂੰ ਵੀ ਮਿਲ ਕੇ ਆਊਗਾ, ਤਾਂ ਕਿ ਭਵਿੱਖ ਦੇ ਵਿੱਚ ਇਹੋ ਜਿਹਾ ਵਰਤਾਰਾ ਜਿਹੜਾ ਆ ਉਹ ਨਾ ਕੀਤਾ ਜਾਵੇ। ਉਹ ਤੋਂ ਇਲਾਵਾ ਇੱਕ ਕਿਉਂਕਿ ਡੈਮੋਕ੍ਰੇਸੀ ਢੰਗ ਦੇ ਨਾਲ ਸੰਬੰਧਿਤ ਆ, ਤੇ ਅਸੀਂ ਇਲੈਕਸ਼ਨ ਕਮਿਸ਼ਨ ਜਿਹੜਾ ਸਿੱਖ ਗੁਰਦੁਆਰਾ ਐਕਟ ਦਾ, ਉਹਨੂੰ ਇੱਕ ਆਹ ਬੇਨਤੀ ਰੂਪ ਦੇ ਵਿੱਚ ਤੁਹਾਡੇ ਰਾਹੀਂ ਇੱਕ ਉਹਨਾਂ ਨੂੰ ਅਸੀਂ ਨਿੱਜੀ ਤੌਰ ਤੇ ਰਾਏ ਦੇਣੀ ਚਾਹੁੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਵੀ ਅੱਜ ਮਤਾ ਪਾਸ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਲਈ ਵੋਟਰ ਰਜਿਸਟਰ ਕਰਨ ਲਈ ਮੁੱਖ ਕਮਿਸ਼ਨਰ ਗੁਰਦੁਆਰਾ ਚੋਣਾਂ ਵੱਲੋਂ 31 ਅਕਤੂਬਰ 2024 ਤੱਕ ਦਾ ਸਮਾਂ ਰੱਖਿਆ ਗਿਆ ਸੀ। ਇਸ ਤੋਂ ਬਾਅਦ ਹੁਣ ਹੋਰ ਸਮਾਂ ਵਧਾਉਣ ਸੰਬੰਧੀ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਵੋਟਰ ਰਜਿਸਟ੍ਰੇਸ਼ਨ ਪ੍ਰਕਿਰਿਆ ਸੰਬੰਧੀ ਪੰਜਾਬ ਸਰਕਾਰ ਵੱਲੋਂ ਅਪਣਾਏ ਜਾ ਰਹੇ ਇਤਰਾਜ਼ਯੋਗ ਤਰੀਕੇ ਬਾਰੇ, ਉਹ ਇਤਰਾਜ਼ਯੋਗ ਤਰੀਕੇ ਕੀ ਸੀਗੇ ਕਿ ਪਹਿਲਾਂ 27 ਲੱਖ ਵੋਟ ਬਣੀ, ਫਿਰ 15-20 ਦਿਨਾਂ ਦੇ ਵਿੱਚ ਹੀ ਉਹ ਵੋਟ ਜਿਹੜੀ ਸੀ 51 ਲੱਖ ਬਣ ਗਈ। ਉਹਦੇ ਤੇ ਸਾਡਾ ਇਤਰਾਜ਼ ਸੀਗਾ। ਸਾਡਾ ਵੋਟਰ ਤੇ ਕੋਈ ਨਹੀਂ, ਵੋਟਰ ਜਿਹੜਾ ਬਣਦਾ ਐਜ ਪਰ ਐਕਟ ਉਹ ਵਿਚਾਰਾ ਬਣਾਵੇ, ਉਹਦਾ ਹੱਕ ਆ ਉਹਦਾ, ਉਹ ਡੈਮੋਕ੍ਰੈਟਿਕ ਹੱਕ ਆ ਸਿੱਖ ਗੁਰਦੁਆਰਾ ਐਕਟ ਥੱਲੇ। ਵੋਟਰ ਰਜਿਸਟ੍ਰੇਸ਼ਨ ਪ੍ਰਕਿਰਿਆ ਸੰਬੰਧੀ ਪੰਜਾਬ ਸਰਕਾਰ ਵੱਲੋਂ ਅਪਣਾਏ ਜਾਏ ਇਤਰਾਜ਼ਯੋਗ ਤਰੀਕੇ ਬਾਰੇ ਸ਼੍ਰੋਮਣੀ ਕਮੇਟੀ ਨੇ ਪਹਿਲਾਂ ਵੀ ਗੁਰਦੁਆਰਾ ਕਮਿਸ਼ਨ ਪਾਸ ਲਿਖਤੀ ਤੌਰ ਤੇ ਇਤਰਾਜ਼ ਦਰਜ ਕਰਵਾਏ ਹਨ।
ਕਿ ਕਿਵੇਂ ਲੋਕ ਸਭਾ ਤੇ ਵਿਧਾਨ ਸਭਾ ਚੋਣਾਂ ਨਾਲ ਸੰਬੰਧਿਤ ਵੋਟਰ ਸੂਚੀਆਂ ਨੂੰ ਆਧਾਰ ਬਣਾ ਕੇ ਸਰਕਾਰ ਵੱਲੋਂ ਵੋਟਰ ਰਜਿਸਟ੍ਰੇਸ਼ਨ ਤਿਆਰ ਕੀਤਾ ਗਿਆ ਹੈ। ਸਰਕਾਰ ਦੀ ਪ੍ਰਕਿਰਿਆ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਲਈ ਵੋਟਰ ਰਜਿਸਟ੍ਰੇਸ਼ਨ ਨਿਯਮਾਂ ਤੇ ਸ਼ਰਤਾਂ ਦੀ ਉਲੰਘਣਾ ਤੇ ਅਯੋਗ ਵੋਟਰ ਰਜਿਸਟਰ ਕਰਨ ਤੇ ਇਹ ਇਤਰਾਜ਼ ਕਰਦੀ। ਵੱਡੇ ਖਾਸੇ ਇਸ ਕਰਕੇ ਅਸੀਂ ਕਰ ਰਹੇ ਹਾਂ ਕਿ ਜਿਹੜੇ ਉਹ ਕੁਆਲੀਫਾਈ ਨਹੀਂ ਕਰਦੇ, ਇੱਕ ਸਿੱਖ ਦਾ ਸਿੱਖ ਆ ਅੰਮ੍ਰਿਤਧਾਰੀ, ਇੱਕ ਆ ਸਹਿਜਧਾਰੀ, ਤੇ ਸਹਿਜਧਾਰੀ ਸਿੱਖ ਦੀ ਵੀ ਇੱਕ ਪ੍ਰਕਿਰਿਆ ਆ। ਇਹ ਨਾ ਹੋਵੇ ਫਿਰ ਉਹਦੇ ਵਿੱਚ ਹੋਣਾ ਕੀ ਆ ਵੀ ਉਹ ਜਿਹੜੇ ਨਹੀਂ ਫਾਲ ਕਰਦੇ ਉਹਨਾਂ ਦੀਆਂ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਉਹ ਰਜਿਸਟ੍ਰੇਸ਼ਨ ਵੋਟਾਂ ਦੇ ਵਿੱਚ ਲਿਸਟਾਂ 'ਚ ਉਹਨਾਂ ਦਾ ਨਾਂ ਨਾ ਸ਼ਾਮਲ ਕੀਤਾ ਜਾਵੇ, ਕਿਉਂਕਿ ਫਿਰ ਇਹ ਕਹਿਣਗੇ ਜੀ ਜਿਹੜੇ ਵੀ ਹਲਕੇ ਦੀਆਂ ਬਣੀਆਂ ਉਹ ਇਤਰਾਜ਼ ਕਰੇ, ਫਿਰ ਉਹ ਇਤਰਾਜ਼ ਜਿਹੜਾ ਲੰਬਾ ਪ੍ਰੋਸੈਸ ਪੈ ਜਾਊਗਾ। ਉਹ ਵੋਟਰਾਂ ਜਿਹੜੀਆਂ ਜਿਹੜੇ ਐਜ ਪਰ ਐਕਟ ਫਾਲ ਕਰਦੇ ਆ, ਜੇ ਉਹ ਰਜਿਸਟ੍ਰੇਸ਼ਨ ਹੁਣ ਜਿਹੜੇ ਆਪਣੇ ਇਹਨਾਂ ਲਿਸਟਾਂ ਤਿਆਰ ਕਰਨੀਆਂ, ਕਾਈਂਡਲੀ ਸਾਰੋਂ ਸਾਹਿਬ, ਜਸਟਿਸ ਸਾਰੋਂ ਸਾਹਿਬ ਨੂੰ ਵੀ ਬੇਨਤੀ ਕਰਦਾ, ਉਹ ਬਿਲਕੁਲ ਰਜਿਸਟ੍ਰੇਸ਼ਨ ਜਿੱਲੇ ਇਹਨਾਂ ਦੀਆਂ ਲਿਸਟਾਂ ਬਣਦੀਆਂ ਉਹਦੇ ਵਿੱਚ ਦਰਜ ਨਾ ਕੀਤੀ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤ੍ਰਿੰਗ ਕਮੇਟੀ ਮੁੱਖ ਕਮਿਸ਼ਨਰ ਗੁਰਦੁਆਰਾ ਚੋਣਾਂ ਨੂੰ ਅਪੀਲ ਕਰਦੀ ਹੈ ਕਿ ਵੋਟਰ ਸੂਚੀ ਦਾ ਮਸੌਦਾ ਡਰਾਫਟ ਜਿਹਨੂੰ ਆਪਾਂ ਕਹਿ ਲੈਂਦੇ ਹਾਂ, ਪ੍ਰਕਾਸ਼ਿਤ ਕਰਨ ਸਮੇਂ ਇਹ ਯਕੀਨੀ ਬਣਾਇਆ ਜਾਵੇ ਕਿ ਨਿਯਮਾਂ ਤੇ ਸ਼ਰਤਾਂ ਦੇ ਵਿਰੁੱਧ ਕਿਸੇ ਵੀ ਅਯੋਗ ਵਿਅਕਤੀ ਨੂੰ ਨਾਮ ਵੋਟਰ ਸੂਚੀ ਵਿੱਚ ਪ੍ਰਕਾਸ਼ਿਤ ਨਾ ਕੀਤਾ ਜਾਵੇ। ਇਸ ਲਈ ਵੋਟਰ ਸੂਚੀ ਦਾ ਮਸੌਦਾ ਪ੍ਰਕਾਸ਼ ਕਰਨ ਤੋਂ ਪਹਿਲਾਂ ਸਮੁੱਚੀ ਸੂਚੀ ਯੋਗ ਸਿੱਖ ਵੋਟਰਾਂ ਦੀ ਪਛਾਣ ਨਾਲ ਤਸਦੀਕ ਕੀਤਾ ਜਾਵੇ। ਇੱਕ ਜਿਹੜਾ ਹੋਰ ਅਹਿਮ ਮੁੱਦਾ ਆ, ਪਿਛਲੇ ਦਿਨਾਂ ਦੇ ਵਿੱਚ ਬੜਾ ਇਹ ਮੀਡੀਆ ਦੇ ਵਿੱਚ ਚਣਕਾ ਰੱਖਿਆ, ਜਿਹਦੇ ਬਾਬਤ ਸਾਡੇ ਵਿਰਕ ਸਾਹਿਬ ਤੇ ਮੰਡ ਸਾਹਿਬ ਤੇ ਕਲਿਆਣ ਸਾਹਿਬ ਨੇ ਬਿਆਨ ਵੀ ਦਿੱਤਾ ਸੀ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਗੁਪਤ ਸਿੰਘ ਸਾਹਿਬਾਂ ਨਾਲ ਮੀਟਿੰਗਾਂ ਕਰਦੇ ਆ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹਾਂ, ਮੇਰੀ ਤਾਂ ਰੋਜ਼ ਹੀ ਮੀਟਿੰਗਾਂ ਹੁੰਦੀਆਂ ਉਹਨਾਂ ਨਾਲ। ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ, ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਜੀ ਤੇ ਅਕਾਲ ਤਖਤ ਦੇ ਜਥੇਦਾਰ ਵੀ ਆ। ਸਾਡੇ ਅੰਦਰਲੇ ਪ੍ਰਬੰਧਾਂ ਦੀਆਂ 100 ਮੀਟਿੰਗਾਂ ਹੁੰਦੀਆਂ ਤੇ ਜਿਹੜੇ ਇਹ ਗੱਲ ਕਰਦੇ ਅੱਜ ਕੋਈ ਹੋਰ ਤਾਂ ਲੱਭਾ ਨਹੀਂ, ਉਹ ਪਤਾ ਨਹੀਂ ਇੱਕ ਕਹਾਵਤ ਜੇ ਹੁੰਦੀ ਵੀ ਆਂਗਣ ਟੇਢਾ, ਉਹ ਹੱਥ ਨਾ ਪਹੁੰਚਿਆ ਤਾਂ ਫਿਰ ਇਹ ਕਰਨੀ। ਹੁਣ ਇਹਨਾਂ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਕਹਿਣਾ ਸ਼ੁਰੂ ਕਰਤਾ ਜੀ ਵੀ ਗੁਪਤ ਮੀਟਿੰਗ ਹੋਈ। ਮੈਂ ਪੁੱਛਣਾ ਚਾਹੁੰਦਾ, ਗੁਪਤ ਮੀਟਿੰਗ ਕਿਹਦੇ ਨਾਲ ਹੋਈ ਮੇਰੀ? ਸਿੰਘ ਸਾਹਿਬ ਨਾਲ ਹੋਈ? ਤੇ ਸਿੰਘ ਸਾਹਿਬ ਉਹਨਾਂ ਦੇ ਨਾਲ 100 ਮੁੱਦੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਡਿਸਕਸ ਕਰਦਾ, ਤੇ ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੀ ਆ ਗਿਆ, ਮੈਂ ਹੁਣ ਸਪਸ਼ਟ ਨਹੀਂ ਕਰਨਾ, ਜਿਨ੍ਹਾਂ ਨੇ ਇਹਨਾਂ ਨੂੰ ਖਬਰ ਲਾਈ ਉਸ ਲਈ ਇਹ ਵੀ ਦੇਖਣਾ ਚਾਹੀਦਾ ਸੀ, ਸੋਚਣਾ ਚਾਹੀਦਾ ਸੀ ਕਿ ਇਹ ਰਾਜਨੀਤੀ ਤੋਂ ਪ੍ਰੇਰਿਤ ਆ। ਕੀ ਆਪਾਂ ਇਹ ਕਹਿਣਾ ਚਾਹੁੰਦੇ ਵੀ ਹੁਣ ਅਕਾਲ ਤਖਤ ਜਾਂ ਦਮਦਮਾ ਸਾਹਿਬ ਦੇ ਜਥੇਦਾਰ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਧਾਮੀ ਮਿਲਦਾ ਆ ਜਾਂ ਭੂੰਦੜ ਸਾਹਿਬ ਮਿਲਦੇ ਆ, ਤੇ ਫਿਰ ਮਤਲਬ ਸਾਨੂੰ ਮਿਲਣਾ ਵੀ ਬੈਨ ਆ? ਇਹ ਮਤਲਬ ਕਿੱਥੋਂ ਦਾ ਕੜੀ ਆ? ਤੁਸੀਂ ਕੀ ਕਹਿਣਾ ਚਾਹੁੰਦੇ ਆ? ਮੈਂ ਖਾਸ ਕਰਕੇ ਆਪਣੇ ਤੌਰ ਤੇ ਤੇ ਭੂੰਦੜ ਸਾਹਿਬ ਵੀ, ਗੁਰੂ ਸਾਹਿਬ ਜਾਣਨ, ਰੰਚਕ ਮਾਤਰ ਕਦੇ ਕਿਸੇ ਪੱਖ ਦੇ ਵਿੱਚ ਅਸੀਂ ਕੋਈ ਨਾ ਜਾ ਕੇ ਰਾਏ ਦਿੰਦੇ ਆ ਤੇ ਨਾ ਉਹਨਾਂ ਨਾਲ ਰਾਏ ਕਰਦੇ ਆ। ਉਹ ਉਹਨਾਂ ਦਾ ਇੰਡੀਪੈਂਡੈਂਟ ਜੁਰਿਸਡਿਕਸ਼ਨ ਆ। ਪਹਿਲੀ ਜਿੱਦਣ ਲਿਖਾਰੀ ਆਏ ਆ, ਜਿਹੜੇ ਸੱਦੇ ਸੀ, ਉਦਣ ਧਾਮੀ ਵਿੱਚ ਬੈਠਾ ਤੇ ਮੈਂ ਚਿੱਠੀ ਆਪਣੇ ਵਕਤ ਦੇ ਦੇ ਉਦਣ ਦੀ ਜਿਹੜੀ ਚਿੱਠੀ ਆ, ਉਹਦੀ ਮੈਨੂੰ ਵੀ ਬਕਾਇਦਾ ਬਾਕੀ ਲਿਖਾਰੀਆਂ ਦੇ ਨਾਲ ਚਿੱਠੀ ਆਈ ਆ ਤੇ ਮੈਂ ਤਾਂ ਗਿਆ। ਤੇ ਇਹ ਇੱਕ ਨੈਰੇਟਿਵ ਜਿਹਾ ਬਣਾਈ ਜਾ ਰਹੇ। ਕੀ ਕਹਿਣਾ ਚਾਹੁੰਦੇ ਵੀ ਹੁਣ 33 ਦਾ ਲੇਖਾ ਲਾਉਂਗੇ ਤੁਸੀਂ 170 ਦੇ ਮੁਕਾਬਲੇ ਦੇ ਵਿੱਚ? ਤੇ ਮੇਰਾ ਦੱਤਾ ਬੋਲਣ ਨੂੰ ਜਾਂ ਕਿਸੇ ਨੂੰ ਨਹੀਂ ਹੁੰਦਾ ਕਦੇ ਵੀ ਸੁਭਾਅ, ਪਰ ਮੈਂ ਵੀ ਯਾਰ ਮਨੁੱਖ ਆ। ਫੇਰ ਤੁਸੀਂ ਇਹ ਕਿਹੜੀਆਂ ਗੱਲਾਂ ਕਰਕੇ ਸੇਕ ਰਹੇ ਰਾਜਨੀਤੀ, ਜਾਂ ਕਿਹੜੀਆਂ ਗੱਲਾਂ ਕਰਕੇ ਤੁਸੀਂ ਲੋਕਾਂ ਨੂੰ ਇੱਕ ਮਾਹੌਲ ਜਿਹਾ, ਤੇ ਮੈਂ ਮੀਡੀਆ ਵਾਲਿਓ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਮੈਨੂੰ ਵੀ ਪੁੱਛ ਲਿਆ ਕਰੋ, ਮੈਂ ਬਹੁਤ ਵਾਰੀ ਕਹਿ ਚੁੱਕਾ, ਐਵੇਂ ਹੀ ਇੱਕ ਗੱਲ ਘੁਮਾਉਣੀ ਘੁਮਾਉਣੀ ਘੁਮਾਉਣੀ। ਤੇ ਮੈਂ ਕੰਸਰਨਡ ਸੀਗਾ ਤਾਂ ਮੈਨੂੰ ਪੁੱਛ ਲੈਂਦੇ ਵੀ ਫਤਿਹਗੜ੍ਹ ਸਾਹਿਬ ਗਏ ਤੇ ਕਿੱਥੇ ਸਿੰਘ ਸਾਹਿਬ ਦਾ ਤੁਸੀਂ ਬੋਲੇ ਆ, ਪਟਿਆਲੇ ਪਹਿਲਾਂ ਬੋਲੇ ਆ, ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਬੋਲੇ, ਸੈਮੀਨਾਰ ਸੀਗੇ ਦੋਨਾਂ 'ਚ, ਤੇ ਉਹਨੂੰ ਐਵੇਂ ਘੁਮਾ ਦੇਣਾ ਵੀ ਸ਼ਾਇਦ, ਪਰ ਮੇਰਾ ਸੁਭਾਅ ਨਹੀਂ ਵੀ ਐਵੇਂ ਲਿਟੀਗੇਸ਼ਨ ਦੇ ਵਿੱਚ ਪਵਾਂ, ਨਹੀਂ ਤਾਂ ਲਿਟੀਗੇਸ਼ਨ ਵੀ ਪਾਇਆ ਜਾ ਸਕਦਾ, ਬਹੁਤ ਕੁਝ ਹੁੰਦਾ, ਪਰ ਮੇਰਾ ਸੁਭਾਅ ਨਹੀਂ। ਤੇ ਦੂਸਰੀ ਬੇਨਤੀ ਆ, ਕੱਲ੍ਹ ਹੁਣ ਮਿਲੇ ਆ ਜਾ ਕੇ ਸੁਧਾਰ ਲਹਿਰ ਵਾਲੇ ਸਿੰਘ ਸਾਹਿਬ ਨੂੰ, ਉੱਥੇ 2.5 ਘੰਟੇ ਰਹੇ ਆ। ਫਿਰ ਮੈਂ ਪੁੱਛਦਾ ਹੁਣ ਤੁਹਾਨੂੰ ਕਿਹੜਾ ਰਾਈਟ ਆਇਆ ਮਿੱਤਰੋ, ਤੁਹਾਨੂੰ ਕਿਹੜੀ ਜਾਗ ਜਾਗੀ ਸੀ ਇਹ? ਤੁਸੀਂ ਹੁਣ ਅੱਜ ਫੇਰ ਇਹ ਕਹਿਣਾ ਚਾਹੁੰਦੇ ਵੀ ਫੈਸਲੇ ਵੀ ਤੁਹਾਡੇ ਮੁਤਾਬਕ ਹੋਣ? ਤੁਸੀਂ ਆਪਣੀ ਰਿਪਰੈਜ਼ੈਂਟੇਸ਼ਨ ਦੇ ਚੁੱਕੇ ਅਕਾਲ ਤਖਤ ਨੂੰ, ਠੀਕ ਆ, ਮਿਲਣ ਨੂੰ ਮੈਂ ਕਦੇ ਰੂਲ ਆਊਟ ਨਹੀਂ ਕਰਦਾ, ਮਿਲਣਾ ਚਾਹੀਦਾ, ਮਿਲਣਾ ਆਪਣੇ ਸਿੱਖ ਪੰਥ ਦੇ ਸਾਡੇ ਜਥੇਦਾਰ ਆ, ਉਹਨਾਂ ਨੂੰ ਮਿਲਾਂਗੇ ਆਪਾਂ ਜਾ ਕੇ, ਕਿਸੇ ਹੋਰ ਨੂੰ ਤਾਂ ਮਿਲ ਨਹੀਂ ਰਹੇ। ਤੇ ਮਿਲੋ ਜੀ, ਸਦਕੇ ਮਿਲੋ। ਤੇ ਪਰ ਜੇ ਤੁਸੀਂ ਹੁਣ ਕੱਲ੍ਹ 2.5 ਘੰਟੇ ਲਾ ਕੇ, ਜੇ ਮੈਂ ਕਹਾਂ, ਮੈਂ ਨਹੀਂ ਕਹਿੰਦਾ, ਪਰ ਜੇ ਮੈਂ ਹੁਣ ਕਹਾਂ ਵੀ ਤੁਸੀਂ 2.5 ਘੰਟੇ ਕੀ ਘੁਸਰ ਮੁਸਰ ਕੀਤੀ ਸੀ, ਪਰ ਮੇਰਾ ਸੁਭਾਅ ਨਹੀਂ। ਸੋ ਇਸ ਕਰਕੇ ਕੋਝੀਆਂ ਚਾਲਾਂ ਨਾ ਚੱਲੋ, ਆਪਾਂ ਸਾਰਾ ਕੁਝ ਦੇਖ ਚੁੱਕੇ ਹਾਂ, ਕਰ ਚੁੱਕੇ ਹਾਂ। ਤੇ ਫਿਰ ਕਿਸੇ ਨੂੰ ਰਾਜਨੀਤੀ ਪ੍ਰੇਰਕ ਤੌਰ ਦੇ ਉੱਤੇ ਇਹੋ ਜਿਹੇ ਕਰਕੇ, ਉਹ ਤੁਸੀਂ ਵੀ ਕਈ ਵਾਰੀ ਟਾਈਟਲ ਬੜੇ ਲਾ ਦਿੰਦੇ ਹੋ ਜਿਹੜੇ ਸਵਾਦ ਜਿਹੇ ਲੱਗਦੇ ਆ ਦੂਜਿਆਂ ਨੂੰ। ਸੋ ਇਸ ਕਰਕੇ ਇਹ ਮੈਂ ਵੀਰੋ ਤੁਹਾਨੂੰ ਸੁਧਾਰ ਲਹਿਰ ਵਾਲਿਆਂ ਨੂੰ ਵੀ ਬੇਨਤੀ ਕਰਦਾ, ਮੇਰਾ ਆਪਣੀ ਜ਼ਿੰਦਗੀ ਦਾ ਤੇ ਤੁਹਾਡਾ ਵੀ ਵੱਧ ਤਜਰਬਾ, ਓੜ ਕੇੜ ਇੱਕ ਝੰਡੇ ਥੱਲੇ ਤੁਸੀਂ ਇਕੱਠੇ ਹੋਣਾ। ਤੇ ਮੈਂ ਕਈ ਵਾਰੀ ਦੇਖਦਾ ਹੁੰਨਾ ਵੀ ਬੋਲ ਕਬੋਲ ਇੰਨੇ ਕਰ ਜਾਂਦੇ, ਇਕੱਠੇ ਬੈਠਣ ਲੱਗੇ ਫਿਰ ਸ਼ਰਮ ਮਹਿਸੂਸ ਹੁੰਦੀ। ਇੰਨੀ ਨਾ ਬੋਲੋ, ਤੁਸੀਂ ਮੈਂਬਰ ਆ, ਸਤਿਕਾਰਯੋਗ ਆ, ਹਾਊਸ ਨੇ ਤੁਹਾਨੂੰ ਚੁਣ ਕੇ ਭੇਜਿਆ, ਚੱਕੇ ਚਕਾਏ ਨਾ ਬੋਲੋ, ਸੱਚ ਬੋਲੋ, ਤੇ ਸੱਚ ਕੀ ਆ ਉਹ ਸਾਰਿਆਂ ਦੇ ਸਾਹਮਣੇ ਆ। ਸੋ ਇੰਨੀ ਕੁ ਬੇਨਤੀ ਕਰਕੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਤੇ ਮੈਂ ਇੱਕ ਫਿਰ ਅੰਤ ਦੇ ਵਿੱਚ ਇਹ ਸੋਸ਼ਲ ਮੀਡੀਆ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਜੀ ਬੜੀ ਗੁਪਤ ਮੀਟਿੰਗ ਹੋਈ। ਹੁਣ ਮੈਂ ਪੁੱਛਣਾ ਚਾਹੁੰਦਾ ਵੀ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਕਿੱਡਾ ਵੱਡਾ, ਮੇਰੀ ਵੀ ਸਿਕਿਉਰਿਟੀ ਨਾਲ ਆ, ਸਿੰਘ ਸਾਹਿਬ ਦੀ ਵੀ ਸਿਕਿਉਰਿਟੀ ਨਾਲ ਆ, ਤੇ ਉਹ ਗੁਪਤ ਕਿਹੜਾ ਪੱਖ ਤੁਸੀਂ ਮਤਲਬ ਇਹ ਗੱਲ ਨੂੰ ਉਛਾਲਣਾ ਸ਼ੁਰੂ ਕਰ ਦੇਣਾ।
ਮੈਂ ਇਹ ਤੋਂ ਪੈਨਿਕ ਵੀ ਨਹੀਂਗਾ, ਮੈਂ ਕਰਨੀ ਨਹੀਂ ਸੀ ਚਾਹੁੰਦਾ, ਪਰ ਮੈਂ ਹੁਣ ਮੇਰੇ ਤੋਂ ਰਿਹਾ ਨਹੀਂ ਗਿਆ। ਉਹਦਾ ਮੇਰਾ ਫਰਜ਼ ਨਹੀਂ ਹੁੰਦਾ ਵੀ ਐਵੇਂ ਛੋਟੀਆਂ ਛੋਟੀਆਂ 2 ਪੈਸੇ ਵਾਲੀ 4 ਪੈਸੇ ਉਹਨੂੰ ਗਾਹਾਂ ਵਧਾਈ ਜਾਵਾਂ, ਕਰੀ ਜਾਵਾਂ। ਪਰ ਫਿਰ ਵੀ ਮੈਂ ਕਈ ਵਾਰੀ ਮਹਿਸੂਸ ਕਰਦਾ ਕਿ ਵੰਡੀਆਂ ਵੀ ਪਈਆਂ, ਕਈ ਵਾਰੀ ਇਕੱਠੇ ਵੀ ਹੋਏ, ਤੇ ਸਿੱਖ ਪੰਥ ਨੇ ਓੜ ਕੇ ਇੱਕ ਝੰਡੇ ਥੱਲੇ ਇਕੱਠੇ ਹੋਣਾ। ਉਹ ਝੰਡਾ ਆ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਥੱਲੇ ਤੁਸੀਂ ਸਾਰਿਆਂ ਨੇ ਫੋਲਡ ਚ ਆਉਣਾ। ਮੇਰੇ ਨਾਲ ਕਿਹਦੀ ਕਿਹਦੀ ਗੱਲ ਹੁੰਦੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਤੇ ਕਾਲਾਪਨ ਵੀ ਆ, ਕਾਲਾਪਨ ਵੀ ਹੈਗਾ। ਤੇ ਮੈਂ ਕਹਿੰਦਾ ਵੀ ਜੇ ਕਾਲਾਪਨ ਆ ਤਾਂ ਫਿਰ ਮੁੜ ਕੇ ਸਾਡੇ ਵਿੱਚ ਬੈਠੋਗੇ ਤੇ ਫਿਰ ਸ਼ਰਮ ਨਾ ਮਹਿਸੂਸ ਕਰਿਓ। ਇਸ ਕਰਕੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਤੇ ਜਲ ਪਾਣੀ ਛਕ ਕੇ ਜਾਇਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।